ਆਹ ਦੇਖੋ, ਸੱਟਾਂ ਦੇਖੋ ਤੁਸੀਂ, ਇਹਨਾਂ ਸਿਰਾਂ ਤੇ ਕਿੰਨੀਆਂ ਮਾਰੀਆਂ ਨੇ। ਉਹਨਾਂ ਨੇ ਆਪ ਬਲੇਡ ਮਾਰ ਕੇ ਅੰਦਰ ਪਏ ਨੇ। ਪੂਰਾ ਡਾਕਟਰ ਨੂੰ ਵੀ ਸਾਡੇ ਸੁਣੀ, ਡਾਕਟਰ ਨੇ ਉਹਨੇ ਸਾਫ।
ਇਹ 2 ਵਜੇ ਆਏ ਨੇ ਜੀ, 12:30 ਵਜੇ ਆਏ ਸੀ ਉਰੇ ਐਮਰਜੈਂਸੀ ਦੇ ਵਿੱਚ। ਸਾਡੀ ਕੋਈ
ਇਹਨਾਂ ਨੂੰ ਪੈਸੇ ਮੰਗ ਕੇ ਆਪ ਅੰਦਰ ਪਏ ਨੇ, ਉਹ ਮੁੰਡੇ ਹੁਣ ਵੀ ਅੰਦਰ ਪਏ ਨੇ। ਇਹ ਸਾਰੀ
ਇਹ ਮੁਲਾਜ਼ਮ ਨੇ
ਸਾਰਾ ਪਰਿਵਾਰ।
ਮੇਰੀ ਗੱਲ ਸੁਣੋ ਜੀ।
ਕੋਈ ਸੁਣਵਾਈ ਨਹੀਂ ਕਰਦੀ ਇਹ ਤਾਂ, ਮੈਂ ਉੱਤੇ ਚੱਲਦੇ ਨੇ।
ਇਹ ਸਾਡਾ ਲੜਾਈ ਦਾ ਕੇਸ ਹੈ।
ਸਾਡੇ ਬੰਦੇ ਸੱਟਾਂ ਲੱਗੀਆਂ ਬਾਹਰ ਹੀ ਸਾਰੇ। ਠੀਕ ਹੈ ਜੀ।
ਵੀਰੇ, ਮੇਰਾ ਡੈਡੀ ਸੀਰੀਅਸ ਸੀਗਾ, ਡਾਕਟਰ ਅੰਦਰ ਨਹੀਂ ਹੈਗਾ ਸੀਗਾ। ਉਹ ਟੋਪੀ ਵਾਲਾ ਮੁੰਡਾ ਨੂੰ ਬੁਲਾ ਕੇ ਲੈ ਕੇ ਆਇਆ।
ਕਹਿੰਦੇ ਦੌਰਾ ਪੈ ਗਿਆ, ਠੀਕ ਹੈ। ਪੇਸ਼ੈਂਟ ਨੂੰ ਇੰਟੂਬੇਟ ਕਰ ਰਹੇ ਨੇ ਇਹ। ਇੰਟੂਬੇਟ ਤੋਂ ਬਾਅਦ ਸੀਪੀਆਰ ਚੱਲ ਰਿਹਾ। ਮੈਂ ਬਾਰ-ਬਾਰ ਪੁੱਛ ਰਹੀ ਹਾਂ ਇਹਨਾਂ ਨੂੰ ਵੀ ਤੁਸੀਂ ਦੱਸੋ ਸਾਡੇ ਪੇਸ਼ੈਂਟ ਦੀ ਕੰਡੀਸ਼ਨ ਕੀ ਹੈ। ਅਬ ਤੁਸੀਂ ਪੇਸ਼ੈਂਟ ਤੁਹਾਡਾ ਠੀਕ ਹੈ, ਕੁਝ ਨਹੀਂ ਹੋਇਆ ਹੈਗਾ। ਕਦੇ ਵੀ ਆਪਾਂ ਇੰਟੂਬੇਟ ਕਰਦੇ ਆ, ਘਰਦਿਆਂ ਨੂੰ ਦੱਸਦੇ ਹੁੰਦੇ ਆ ਵੀ ਤੁਹਾਡੇ ਪੇਸ਼ੈਂਟ ਨੂੰ ਇੰਟੂਬੇਟ ਕੀਤੀ ਹੈ। ਅੱਜ ਜਦੋਂ ਪੇਸ਼ੈਂਟ ਐਕਸਪਾਇਰ ਹੋ ਗਿਆ, ਸੀਪੀਆਰ ਕਰ ਰਹੇ ਨੇ, ਇਹ ਦੱਸ ਇਹ ਕਹਿ ਰਹੇ ਨੇ ਵੀ ਪੇਸ਼ੈਂਟ ਨੂੰ ਲੈ ਜਾਓ।
ਰਿੰਟੂ ਕੁਮਾਰ ਜੀ।
ਮਿੰਟੂ ਕੁਮਾਰ ਜੀ, ਜਿਹਨੇ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀ?
ਇਹ ਸਾਡੇ ਚਾਚੇ ਲੱਗਦੇ ਸੀ ਜੀ।
ਕੀ ਮਸਲਾ ਹੋਇਆ ਸੀ?
ਇਹ ਮਸਲਾ ਇਹ ਹੋਇਆ ਸੀ ਜੀ, ਰੱਖੜੀਆਂ ਵਾਲੇ ਦਿਨ ਲੜਾਈ ਹੋਈ ਸੀ ਜੀ।
ਅੱਛਾ ਜੀ।
ਚਲੋ ਜੀ, ਉਰੇ ਅਸੀਂ ਇਹਨਾਂ ਨੂੰ ਦਾਖਲ ਕਰਾਤਾ ਲਿਆ ਕੇ।
ਜਿਹੜੇ ਪਾਰਟੀ ਨਾਲ ਲੜਾਈ ਹੋਈ ਸੀ, ਉਹ ਪਾਰਟੀ ਨਾਲ ਅਸੀਂ ਆਏ ਉਰੇ। ਸਾਡੇ ਇਹ ਚਾਚਾ ਜੀ ਲੱਗਦੇ ਨੇ, ਦਾਦੀ ਸਾਡੀ, ਸਾਡੀ ਭੈਣ ਆਈ ਜੀ ਰੱਖੜੀਆਂ ਬੰਨਣ, ਤੇ ਜੀ ਸਾਡੀ ਕੁੜੀ ਵੀ ਆਈ ਸੀ, ਸਾਰੇ ਆਏ ਸੀ।
ਅੱਛਾ ਜੀ।
ਇਹਨਾਂ ਮੁੰਡਿਆਂ ਨੇ ਰਾਤ ਨੂੰ ਘਰੇ ਵੜ ਕੇ ਜੀ ਸਾਰੇ ਕੁੱਟ ਤੇ।
ਅੱਛਾ ਜੀ।
ਰਾਤ ਨੂੰ ਛੋਟਾ ਭਾਈ ਚਾਚੇ ਵਾਲਾ ਮੁੰਡਾ ਸਾਨੂੰ ਸਾਡੀ ਗਲੀ 'ਚ ਆ ਗਿਆ ਜੀ, ਕਹਿੰਦਾ ਵੀਰੇ ਅਸੀਂ ਮਾਰਤੇ ਸਾਰੇ ਆ ਕੇ। ਮੈਂ ਕੀ ਹੋ ਗਿਆ? ਅਸੀਂ ਦੇਖਿਆ ਜਾ ਕੇ ਤੇ ਇਹ ਸਾਰੇ ਟੁੱਟੇ ਫੁੱਟੇ ਪਏ ਜੀ। ਅਸੀਂ ਫੋਨ ਮਾਰਿਆ ਐਂਬੂਲੈਂਸ ਨੂੰ ਜੀ। ਐਂਬੂਲੈਂਸ ਆ ਕੇ ਸਾਨੂੰ ਅਸੀਂ ਦਾਖਲ ਕਰਾਤੇ ਜੀ। ਜਿਹੜੀ ਦੂਜੀ ਪਾਰਟੀ ਆਈ, ਉਹ ਰਾਤ ਨੂੰ ਅਸੀਂ ਆਏ ਹਾਂ 12 ਵਜੇ ਜੀ, ਉਹ 2 ਵਜੇ ਆ ਕੇ ਆਪ ਬਲੇਡ ਮਾਰ ਕੇ ਜੀ ਆ ਗਏ, ਬਲੇਡ ਮਾਰ ਕੇ ਦਾਖਲ ਕਰਾ ਗਏ ਜੀ। ਦਾਖਲ ਕਰਾਉਣ ਦੇ ਨਾਲ ਜੀ ਉਸ ਤੋਂ ਬਾਅਦ ਕਹਿੰਦੇ ਜੀ ਕੋਈ ਨਹੀਂ, ਛੁੱਟੀ ਪੈ ਗਈ, ਅਸੀਂ ਤੁਹਾਡਾ ਕੱਲ੍ਹ ਨੂੰ ਦੇਖਾਂਗੇ ਜੀ। ਆਹ ਪੁਲ ਥੱਲੇ ਥਾਣਾ ਜੀ, ASI ਹੈ, ਤੇ ਉਹਨੂੰ ਅਸੀਂ ਕਿਹਾ ਵੀ ਸਾਡਾ ਹੱਲ ਕਰੋ ਕੁਛ, ਸਾਡਾ ਹੱਲ ਕਰੋ, ਸਾਡੇ ਬੁੱਢੇ ਦੀ ਬਾਂਹ 'ਚ ਬਾਹਲਾ ਦਰਦ ਹੋ ਰਿਹਾ, ਵੀ ਇਹਦਾ ਹੱਲ। ਕਹਿੰਦਾ ਕੋਈ ਨਹੀਂ, ਬਹਿ ਜਾਓ ਟਿਕ ਕੇ, ਸਾਲੀ ਛੋਟੀ ਜਾਤ ਆ ਤੁਹਾਡੀ ਆ, ਤੁਸੀਂ ਲੜਦੇ ਹੀ ਹੋ ਬਾਹਰ ਤਿਉਹਾਰ ਨੂੰ ਹੋ। ਅਸੀਂ ਕਿਹਾ ਸਰ ਮੈਂ ਕੋਈ ਗੱਲ ਨਹੀਂ, ਸਾਡੇ ਬਿਆਨ ਲੈਣ ਆਏ, ਸਾਨੂੰ ਡਰਾਵੇ ਧਮਕਾਵੇ ਜੀ, ਇਹ ਐ ਨਹੀਂ ਹੋ ਸਕਦਾ, ਇਹ ਐ ਨਹੀਂ ਹੋ ਸਕਦਾ। ਮੈਂ ਠੀਕ ਹੈ ਜੀ। ਉਸ ਤੋਂ ਬਾਅਦ ਅੱਜ ਆਪਰੇਸ਼ਨ ਦਾ ਸੀ, ਅੱਜ ਅਸੀਂ SHO ਸਾਹਿਬ ਨੂੰ ਮਿਲ ਕੇ ਆਏ ਹਾਂ ਪਹਿਲਾਂ। ਉਹਨੇ ਵੀ ਸਾਨੂੰ ਇਹ ਕਹਿੰਦਾ, ਤੁਸੀਂ ਸੱਟਾਂ ਦਾ ਅਸੀਂ ਕੀ ਕਰੀਏ, ਤੁਹਾਡੀ ਸੱਟਾਂ ਦਾ, ਤੁਹਾਡੀ ਸੱਟਾਂ ਦਾ ਅਸੀਂ ਕੀ ਕਰੀਏ ਕਹਿੰਦਾ। ਮੈਂ ਕਿਉਂ ਸਰ, ਇੱਕ ਪਾਸੇ ਸਾਰਾ ਮਹੱਲਾ ਖੜ੍ਹਾ, ਇੱਕ ਪਾਸੇ ਉਹ ਤਿੰਨ ਘਰ ਨੇ। ਮੈਂ ਕਿਹਾ ਸਰ ਸੱਚਾਈ ਦੇ ਪਤਾ ਆ ਜਾਓ, ਚਲੋ ਤੁਸੀਂ ਸੱਟਾਂ ਕਰਨੇ ਨਾ ਆਓ, ਤੁਸੀਂ ਸੱਚਾਈ ਬੰਨੇ ਆ ਜਾਓ, ਤੁਸੀਂ ਮਹੱਲੇ 'ਚ ਬੰਦੇ ਭੇਜੋ ਆਪਦੇ, ਉੱਥੋਂ ਪਤਾ ਕਰੋ ਸੂਝਵਾਨ।
ਅੱਜ ਕੀ ਮਸਲਾ ਹੋਇਆ?
ਅੱਜ ਮਸਲਾ ਇਹ ਹੋਇਆ ਅੰਦਰ, ਅੱਜ ਇਹ ਸਹੀ ਇਹਨਾਂ ਨੂੰ ਕੋਈ ਬਿਮਾਰੀ, ਸਾਡੇ ਚਾਚੇ ਨੂੰ ਕੋਈ ਦਵਾਈ ਨਹੀਂ ਚੱਲਦੀ, ਕੋਈ ਕੁਛ ਨਹੀਂ ਜੀ। ਬਾਂਹ ਦਾ ਆਪਰੇਸ਼ਨ ਹੋਣ ਗਿਆ ਜੀ, ਇਹਨਾਂ ਨੇ ਟੀਕਾ ਲਾਇਆ, ਇਹ ਟੀਕਾ ਲਾਇਆ, ਸਾਨੂੰ ਇਹਨੇ ਬੁਲਾਇਆ, ਸਾਡਾ ਚਾਚਾ ਮੱਛੀ ਵਾਂਗੂ ਤੜਫ ਰਿਹਾ। ਡਾਕਟਰ ਅੰਦਰ ਹਰਬੰਸ ਹੈ ਨਹੀਂ ਸੀ।
ਅੱਛਾ ਜੀ।
ਡਾਕਟਰ ਕੋਈ ਵੀ ਨਹੀਂ ਸੀ।
ਡਾਕਟਰ ਕੋਈ ਨਹੀਂ ਸੀ, ਜਿਹੜੇ ਆ ਦੂਜੇ ਨੇ ਉਹ ਅੰਦਰ ਸੀ ਜੀ। ਆਕਸੀਜਨ ਇਹਨਾਂ ਦੇ ਅੰਦਰ ਨਹੀਂ ਜੀ।
ਅੱਛਾ ਜੀ।
ਫਿਰ ਆਕਸੀਜਨ ਕਦੋਂ ਲਾਈ ਹੈ ਜੀ? ਜਦੋਂ ਸਾਡੇ ਚਾਚਾ ਜੀ ਖਤਮ ਹੋ ਗਏ, ਸਾਨੂੰ ਇਹਨਾਂ ਨੇ ਬਾਅਦ 'ਚ ਦੱਸਿਆ ਜੀ। ਹੁਣ ਦੇਖੋ ਇੰਨਾ ਮੈਂ ਡਾਕਟਰ ਦਾ ਹੈ ਨੀ, ਮੈਨੂੰ ਨਹੀਂ, ਪਰ ਇਹ ਆਕਸੀਜਨ ਲਾ ਲਾ ਕੇ ਪਟਿਆਲੇ ਲਾ ਜਾਓ। ਅਸੀਂ ਮੈਂ ਫਿਰ ਸਾਨੂੰ ਫਿਰ ਉਹਨਾਂ ਨੇ ਬਾਹਰ ਭੇਜਤਾ, ਕਹਿੰਦਾ ਨਾ ਨਾ ਠੀਕ ਹੋਗਾ, ਠੀਕ ਹੋਗਾ, ਠੀਕ ਹੈ, ਤੂੰ ਖੜੋ। ਅਸੀਂ 10 ਮਿੰਟ ਖੜ ਗਏ ਜੀ, ਅਸੀਂ 10 ਮਿੰਟ ਖੜ ਕੇ ਫਿਰ ਮੈਂ ਕਿਹਾ ਡਾਕਟਰ ਸਾਹਿਬ ਸਾਨੂੰ ਦੱਸੋ, ਸਾਨੂੰ ਦੱਸੋ। ਕਹਿੰਦਾ ਦੱਸਦੇ ਆ, ਦੱਸਦੇ ਆ। ਫਿਰ ਹਰਬੰਸ ਡਾਕਟਰ ਅੰਦਰ ਗਿਆ, ਉਹ ਤੋਂ ਬਾਅਦ ਜੀ ਅੰਦਰ ਜਾ ਕੇ ਫਿਰ ਉਹ ਆਕਸੀਜਨ ਲਾ ਕੇ ਲਿਆਏ, ਉਹ ਪੈਪ ਜਿਹਾ ਲਿਆਏ, ਉਹ ਦੱਬ ਦੱਬ ਕੇ ਸਾਹ ਦਵਾ ਰਹੇ ਸੀ। ਸਾਡੇ ਵੀ ਹੁਣ ਮੁੰਡੇ ਲੱਗੇ ਹੋਏ ਨੇ ਡਾਕਟਰਾਂ ਦੇ ਵੀ ਜੀ, ਹੋਰ ਵੀ ਸਾਡੇ ਚਾਚੀ ਵੀ ਲੱਗੇ ਹੋਏ ਡਾਕਟਰਾਂ ਦੇ। ਉਹ ਕਹਿੰਦੇ ਵੀ ਇਹ 'ਚ ਤਾਂ ਕੁਝ ਹੈ ਹੀ ਨਹੀਂ, ਤੁਸੀਂ ਇਹਨੂੰ ਰੈਫਰ ਕਿਵੇਂ ਕਰ ਰਹੇ ਹੋ?
ਅੱਛਾ, ਡਾਕਟਰ ਨੇ ਰੈਫਰ ਕਰਤਾ।
ਹਾਂ ਜੀ।
ਪਟਿਆਲੇ ਲੈ ਜਾਣਾ, ਪਰਚਾ ਵੀ ਨਹੀਂ ਦਿੱਤਾ ਕੱਟ ਕੇ।
ਜਾਨ ਖਤਮ ਹੋ ਗਏ ਜੀ, ਸਭ ਕੁਝ ਹੋ ਗਿਆ। ਮੈਨੂੰ ਇਹ ਦੱਸੋ, ਮਰੇ ਹੋਏ ਬੰਦੇ ਨੂੰ ਕਿਹੜਾ ਰੈਫਰ ਕਰਦਾ ਜੀ?
ਇਹਨਾਂ ਨੇ ਰੈਫਰ ਕਰ ਰਹੇ ਨੇ ਜੀ। ਅਸੀਂ ਤਾਂ ਪੁੱਛਿਆ, ਕਹਿੰਦੇ ਸਾਨੂੰ ਨਹੀਂ ਕੁਛ ਪਤਾ ਕਹਿੰਦਾ।
ਅਸੀਂ ਗੇਟ ਤੇ ਰੁਕ ਗਏ।
ਅਸੀਂ ਗੇਟ ਤੇ ਰੁਕ ਗਏ।
ਲੱਗਦਾ ਕਿ ਡਾਕਟਰਾਂ ਦੀ ਅਣਗਹਿਲੀ ਕਾਰਨ ਜਿਹੜਾ ਅੱਜ
ਇਹ ਡਾਕਟਰਾਂ ਦੀ ਅਣਗਹਿਲੀ ਗੱਲ ਤੇ ਇੱਕ ਪੁਲਿਸ ਦੀ ਅਣਗਹਿਲੀ ਕਰਕੇ। ਜੇ ਪੁਲਿਸ ਨਾਲ ਦੀ ਨਾਲ ਕੰਮ ਕਰੇ।
ਦੀ ਅਣਗਹਿਲੀ ਆ, ਰਿਪੋਰਟਾਂ ਬਣਾਉਣ ਨੂੰ ਕਹਿੰਦੇ।
ਮੇਰੀ ਗੱਲ ਸੁਣੋ ਜੀ, ਜਦੋਂ ਬੰਦਾ ਹਰੇਕ ਆ ਰਿਪੋਰਟਾਂ ਨੇ ਜੀ, ਇਹ ਸਾਨੂੰ ਅਸੀਂ ਪੁੱਛਿਆ ਵੀ ਉਹਨਾਂ ਦੇ ਸਰਫ ਕਿਵੇਂ ਲਿਖਾਤੀ, ਸੱਟਾਂ ਗੱਲਾਂ ਵੀ ਕੀ ਨੇ, ਸਾਨੂੰ ਕਹਿੰਦੇ ਆ ਦੁਬਾਰੇ ਦੁਬਾਰੇ।
ਦਫ਼ਤਰ ਜਾਓ ਤੁਸੀਂ। ਦਫ਼ਤਰ ਜਾਓ। ਦੁਬਾਰੇ ਬਣਵਾਓ ਰਿਪੋਰਟਾਂ ਜਾ ਕੇ।
ਸਾਨੂੰ ਸਵੇਰ ਦਾ ਇਹਨਾਂ ਨੇ ਭੱਬੜ ਭੂਸੇ ਚ ਪਾ ਰੱਖਿਆ ਜੀ। ਆਹ ਦੇਖੋ, ਸਾਨੂੰ ਗੁੰਮਰਾਹ ਕਰਨ SHO ਵੀ, ਡਾਕਟਰ ਵੀ। ਦੇਖੋ, ਇਹ ਡਾਕਟਰਾਂ ਦੀ ਵੀ ਚਾਲ ਹੈ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਜਿਹੜੇ ਪਿੱਛੇ ਸਾਡਾ ਚਾਚਾ ਮਰਿਆ, ਉਹ ਸਾਰੇ ਬੰਦਿਆਂ ਨੂੰ 3 ਦਿਨ ਪੁਲਿਸ ਪ੍ਰਸ਼ਾਸਨ ਨੇ ਸਾਡਾ ਨੋ ਕੁਛ ਨਹੀਂ ਪੁੱਛਿਆ ਜੀ। ਅਸੀਂ ਤਾਂ ਇਹੀ ਵਰਤਾਓ ਕਰਦੇ ਹਾਂ, ਨਾਲੇ ਤਾਂ ਇਹਨਾਂ ਤੇ ਕਾਰਵਾਈ ਉਹ ਡਾਕਟਰਾਂ ਤੇ ਜੀ, ਨਾਲੇ ਉਹ ਬੰਦੇ ਜਿੰਨੇ ਵੀ ਹੈਗੇ ਨੇ ਉਹ ਚੱਕੇ ਜਾਣ ਜੀ।
ਸਾਰਿਆਂ ਨੂੰ
ਸਜ਼ਾ ਮਿਲਣੀ ਚਾਹੀਦੀ ਹੈ ਜੀ। SHO ਸਾਹਿਬ ਨੂੰ ਵੀ ਅਸੀਂ ਬੇਨਤੀ ਕਰ ਰਹੇ ਹਾਂ, ਦੋ ਵਾਰੀ ਕਰਿਆ ਏ। SHO ਸਾਹਿਬ ਨੇ ਸਾਡੀ ਐ ਨਹੀਂ ਸੁਣੀ ਵੀ ਹਾਂ ਭਾਈ, ਸਾਨੂੰ ਝੂਠਾ ਹੌਸਲਾ ਨਹੀਂ ਦਿੱਤਾ ਵੀ ਅਸੀਂ ਤੁਹਾਡੀ ਸੁਣਦੇ ਹਾਂ। ਕਹਿੰਦਾ ਪਰਚਾ, ਉਹ ਕਹਿੰਦਾ ਤੁਹਾਨੂੰ ਤੁਹਾਡੇ ਤੇ ਪਰਚਾ ਹੋਊਗਾ ਸ਼ਾਮ ਨੂੰ।
ਉਲਟਾ ਇਹ ਵੀ ਤੁਹਾਡੇ ਤੇ ਪਰਚਾ ਹੋਊਗਾ ਪਹਿਲਾਂ ਤੁਹਾਡੇ ਤੇ।
ਤੁਹਾਡੀ ਛੋਟੀ ਜਾਤ ਹੈ।
ਉਲਟਾ ਰਾਤ ਜਦ ਬਿਆਨ ਲੈਣਾ ਇਹ ਗੱਲ ਵੀ ਕਹੀ ਹੈ ਜੀ।
ਤੁਹਾਡੀ ਛੋਟੀ ਜਾਤ ਹੈ ਵੀ ਤੁਹਾਨੂੰ।